ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਮੌਸਮ ਬਹੁਤ ਹੀ ਜ਼ਿਆਦਾ ਵਧੀਆ ਹੋਇਆ ਪਿਆ ਸੀ ਸਵੇਰ ਦਾ, ਤੇ ਅੱਜ ਆਪਾਂ ਸੋਚਿਆ ਕਿ ਚਲੋ ਆਪਾਂ ਗੁੜ ਤੇ ਆਟੇ ਦੇ ਪੂੜੇ ਪਕਾ ਲੈਂਦੇ ਹਾਂ। ਇਹ ਪੂੜੇ ਆਪਾਂ ਬਿਲਕੁਲ ਟ੍ਰੈਡੀਸ਼ਨਲ ਤਰੀਕੇ ਦੇ ਨਾਲ ਤਿਆਰ ਕੀਤੇ ਹਨ, ਜਿਸ ਤਰ੍ਹਾਂ ਕਿ ਆਪਣੀਆਂ ਨਾਨੀਆਂ ਦਾਦੀਆਂ ਪਹਿਲੇ ਸਮਿਆਂ ਦੇ ਵਿੱਚ ਚੁੱਲ੍ਹੇ ਦੇ ਉੱਤੇ ਪੂੜੇ ਤਿਆਰ ਕਰਦੀਆਂ ਸਨ, ਲੋਹੇ ਦਾ ਤਵਾ ਯੂਜ਼ ਕਰਦੀਆਂ ਸਨ ਤੇ ਪਿੱਪਲ ਦੇ ਪੱਤਿਆਂ ਦਾ ਵੀ ਉਹ ਯੂਜ਼ ਕਰਦੀਆਂ ਸਨ ਪੂੜੇ ਨੂੰ ਸੈੱਟ ਕਰਨ ਦੇ ਲਈ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਖੀਰ ਦੀ ਤਿਆਰੀ ਕਰਦੇ ਹਾਂ। ਇੱਥੇ ਆਪਾਂ ਗੈਸ ਦੇ ਉੱਪਰ ਇੱਕ ਵੱਡਾ ਪਤੀਲਾ ਰੱਖ ਲਿਆ ਹੈ। ਉਸ ਦੇ ਵਿੱਚ ਮੈਂ 3 ਕਿਲੋ ਦੁੱਧ ਐਡ ਕਰ ਲਿਆ ਹੈ। ਇਹ ਫੁੱਲ ਫੈਟ ਮਿਲਕ ਹੈ। ਇਸ ਨੂੰ ਆਪਾਂ ਇਸ ਤਰ੍ਹਾਂ ਛਾਣ ਲਿਆ ਹੈ। ਹੁਣ ਇਸ ਦੇ ਗਰਮ ਹੋਣ ਤੇ ਇਸ ਦੇ ਵਿੱਚ ਆਪਾਂ ਇਹ ਟੋਟਾ ਚੌਲਾਂ ਦੀ ਇੱਕ ਕੌਲੀ ਪਾਵਾਂਗੇ। ਜੇਕਰ ਤੁਹਾਡੇ ਕੋਲ ਟੋਟਾ ਚੌਲ ਨਹੀਂ ਹਨ ਤਾਂ ਤੁਸੀਂ ਸਾਬਤ ਚੌਲ ਵੀ ਪਾ ਸਕਦੇ ਹੋ, ਪਰ ਟੋਟਾ ਚੌਲ ਨਾਲ ਖੀਰ ਬਹੁਤ ਜ਼ਿਆਦਾ ਵਧੀਆ ਤੇ ਕਰੀਮੀ ਬਣ ਕੇ ਤਿਆਰ ਹੁੰਦੀ ਹੈ। ਇਹ ਦੇਖੋ, ਆਪਣਾ ਦੁੱਧ ਗਰਮ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਮੈਂ ਚੌਲਾਂ ਨੂੰ 3 ਤੋਂ 4 ਪਾਣੀ ਚੰਗੀ ਤਰ੍ਹਾਂ ਵਾਸ਼ ਕਰਕੇ ਇਸ ਦੇ ਵਿੱਚ ਐਡ ਕਰ ਦਿੱਤਾ ਹੈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ ਤੇ ਗੈਸ ਦਾ ਫਲੇਮ ਲੋ ਕਰਕੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਰਿੱਝਣ ਦੇਵਾਂਗੇ। ਹੁਣ ਦੂਸਰੀ ਸਾਈਡ ਤੇ ਓਨੇ ਟਾਈਮ ਲਈ ਆਪਾਂ ਪੂੜਿਆਂ ਦੀ ਤਿਆਰੀ ਕਰਦੇ ਹਾਂ। ਇੱਥੇ ਆਪਾਂ ਇੱਕ ਪਤੀਲਾ ਲਿਆ ਹੈ। ਇੱਥੇ ਆਪਾਂ ਤਕਰੀਬਨ 800 ਗ੍ਰਾਮ ਗੁੜ ਲਿਆ ਹੈ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਕੇ ਬਰੀਕ ਕਰ ਲਿਆ ਹੈ। ਤੁਸੀਂ ਇਸ ਨੂੰ ਚਾਕੂ ਦੇ ਨਾਲ ਵੀ ਇਹ ਬਰੀਕ ਕੱਟ ਸਕਦੇ ਹੋ। ਹੁਣ ਇਸ ਨੂੰ ਆਪਾਂ ਇਸ ਪਤੀਲੇ ਦੇ ਵਿੱਚ ਪਾ ਦੇਵਾਂਗੇ ਤੇ ਇਸ ਦੇ ਵਿੱਚ ਆਪਾਂ 1 ਲੀਟਰ ਮੈਂ ਪਾਣੀ ਦਾ ਐਡ ਕਰਾਂਗੀ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਚੰਗੀ ਤਰ੍ਹਾਂ ਗੁੜ ਘੁਲ ਜਾਵੇ ਤੇ ਜੋ ਵੀ ਇਸ ਦੇ ਵਿੱਚ ਥੋੜੀਆਂ ਡਲੀਆਂ ਰਹਿ ਗਈਆਂ ਹਨ, ਉਹ ਵੀ ਚੰਗੀ ਤਰ੍ਹਾਂ ਸੌਫਟ ਹੋ ਕੇ ਇਸ ਦੇ ਵਿੱਚ ਮਿਕਸ ਹੋ ਜਾਣ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾਉਣ ਤੋਂ ਮਗਰੋਂ ਕਵਰ ਕਰਕੇ ਇੱਕ ਸਾਈਡ ਤੇ ਰੱਖ ਦਵਾਂਗੇ। ਹੁਣ ਇੱਥੇ ਆਪਾਂ ਥੋੜੇ ਜਿਹੇ ਸਮਾਨ ਦੀ ਹੋਰ ਤਿਆਰੀ ਕਰਦੇ ਹਾਂ। ਇਹ ਆਪਾਂ ਇੱਕ ਸਿੰਪਲ ਜਿਹਾ, ਥੋੜਾ ਜਿਹਾ ਸਖਤ ਇੱਕ ਡੰਡਾ ਲਿਆ ਹੈ, ਜਾਂ ਤੁਸੀਂ ਇਸ ਨੂੰ ਤੀਲਾ ਕਹੋ ਜਾਂ ਡੰਡਾ ਕਹਿ ਦਵੋ। ਹੁਣ ਇਸ ਤੇ ਆਪਾਂ ਇੱਕ ਕਾਟਨ ਦਾ ਸਾਫ਼ ਕੱਪੜਾ ਲਵਾਂਗੇ। ਇਸ ਨੂੰ ਇਸ ਤਰ੍ਹਾਂ ਆਪਾਂ ਫੋਲਡ ਕਰਕੇ ਇਸ ਦੇ ਉੱਪਰ ਸਿਰੇ ਤੇ ਬੰਨ੍ਹ ਦਵਾਂਗੇ।
ਇਸ ਨੂੰ ਆਪਾਂ ਕਿਸ ਤਰ੍ਹਾਂ ਯੂਜ਼ ਕਰਨਾ ਹੈ, ਇਹ ਤੁਹਾਨੂੰ ਆਪਾਂ ਅੱਗੇ ਦੱਸਾਂਗੇ। ਇਹ ਸੇਮ ਉਹੀ ਟ੍ਰਿਕ ਹੈ ਜੋ ਆਪਣੀਆਂ ਨਾਨੀਆਂ ਦਾਦੀਆਂ ਉਸ ਟਾਈਮ ਫੋਲੋ ਕਰਦੀਆਂ ਸਨ ਤੇ ਪੂੜੇ ਬਣਾਉਣ ਲਈ ਇਹਨਾਂ ਦਾ ਯੂਜ਼ ਕਰਦੀਆਂ ਸਨ। ਇਹ ਦੇਖੋ, ਇਹ ਆਪਾਂ ਚੰਗੀ ਤਰ੍ਹਾਂ ਗੰਢ ਬੰਨ੍ਹ ਕੇ ਰੱਖ ਲਿਆ ਹੈ। ਇਹ ਆਪਾਂ ਪਿੱਪਲ ਦੇ ਪੱਤੇ ਲਏ ਹਨ, ਇਹਨਾਂ ਨੂੰ ਵੀ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਸਾਫ਼ ਕਰਕੇ ਰੱਖ ਲਿਆ ਹੈ। ਤੇ ਆਪਾਂ ਇੱਕ ਕੌਲੀ ਹੁਣ ਸਰੋਂ ਦੇ ਤੇਲ ਦੀ ਲਈ ਹੈ। ਇਹ ਆਪਾਂ ਸਾਰੀਆਂ ਚੀਜ਼ਾਂ ਕਿਸ ਤਰ੍ਹਾਂ ਯੂਜ਼ ਕਰਨੀਆਂ ਹਨ ਤੇ ਕਿੱਥੇ ਕਰਨੀਆਂ ਹਨ, ਇਹ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਸਾਰਾ ਪਤਾ ਲੱਗ ਜਾਵੇਗਾ। ਇਹ ਇੱਕ ਜੇਕਰ ਤੁਹਾਡੇ ਕੋਲ ਪਿੱਪਲ ਦੇ ਪੱਤੇ ਨਹੀਂ ਹਨ ਤਾਂ ਤੁਸੀਂ ਇਸ ਤਰ੍ਹਾਂ ਦਾ ਗੱਤਾ ਵੀ ਲੈ ਸਕਦੇ ਹੋ। ਹੁਣ ਆਪਾਂ ਪੂੜਿਆਂ ਵਾਸਤੇ ਘੋਲ ਤਿਆਰ ਕਰਾਂਗੇ। ਇੱਥੇ ਇੱਕ ਮੈਂ ਖਾਲੀ ਪਤੀਲਾ ਲਿਆ ਹੈ। ਇਸ ਤਰ੍ਹਾਂ ਥੋੜ੍ਹਾ ਜਿਹਾ ਖੁੱਲ੍ਹੇ ਮੂੰਹ ਵਾਲਾ ਆਪਾਂ ਪਤੀਲਾ ਲਵਾਂਗੇ ਤੇ ਉਸ ਦੇ ਵਿੱਚ ਆਪਾਂ ਆਟਾ ਐਡ ਕਰ ਲਵਾਂਗੇ। ਮੈਂ ਇੱਥੇ 1.5 ਕਿਲੋ ਆਟਾ ਪਾ ਲਿਆ ਹੈ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਘੋਲ ਤਿਆਰ ਕੀਤਾ ਸੀ ਗੁੜ ਦਾ, ਉਸ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਹਿਲਾਉਂਦੇ ਹੋਏ ਮਿਕਸ ਕਰਾਂਗੇ, ਤਾਂ ਕਿ ਜੋ ਵੀ ਥੋੜ੍ਹੀਆਂ ਬਲੀਆਂ ਡਲੀਆਂ ਹਨ, ਉਹ ਆਪਾਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਉਹਨਾਂ ਨੂੰ ਫੇਹ ਕੇ ਮਿਕਸ ਕਰ ਲਵਾਂਗੇ। ਇਹ ਸਾਰਾ ਪ੍ਰੋਸੈਸ ਕਰਨ ਤੋਂ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਹੱਥਾਂ ਨੂੰ ਵਾਸ਼ ਕਰ ਲੈਣਾ ਹੈ। ਹੁਣ ਇਸ ਪਾਣੀ ਨੂੰ ਆਪਾਂ ਇਸ ਤਰ੍ਹਾਂ ਛਾਣਨੀ ਦੇ ਨਾਲ ਇੱਕ ਅਲੱਗ ਬਰਤਨ ਦੇ ਵਿੱਚ ਛਾਣ ਲਵਾਂਗੇ, ਤਾਂ ਕਿ ਜੋ ਵੀ ਗੁੜ ਦੇ ਵਿੱਚ ਕੋਈ ਕੱਖ ਕਣ ਹੋਵੇ, ਉਹ ਨਿਕਲ ਜਾਵੇ। ਇਹ ਜੋ ਤੁਹਾਨੂੰ ਪੋਣੀ ਦੇ ਵਿੱਚ ਦਿਸ ਰਿਹਾ ਹੈ, ਇਹ ਆਪਣੀ ਸੌਂਫ ਤੇ ਜਵੈਣ ਹੈ। ਜਦੋਂ ਆਪਾਂ ਘਰ ਦੇ ਵਿੱਚ ਗੁੜ ਤਿਆਰ ਕੀਤਾ ਸੀ ਤੇ ਉਸ ਦੇ ਵਿੱਚ ਸੌਂਫ, ਜਵੈਣ ਤੇ ਗਿਰੀਆਂ ਐਡ ਕੀਤੀਆਂ ਸਨ। ਇਹ ਆਪਣਾ ਘਰ ਦਾ ਗੁੜ ਹੈ ਤੇ ਬਹੁਤ ਹੀ ਸਾਫ਼ ਸੁਥਰੇ ਢੰਗ ਦੇ ਨਾਲ ਆਪਾਂ ਤਿਆਰ ਕੀਤਾ ਹੈ ਤੇ ਬਿਨਾਂ ਕਿਸੇ ਕੈਮੀਕਲ ਤੋਂ ਕੀਤਾ ਹੈ। ਜੇਕਰ ਆਪਾਂ ਨਾ ਵੀ ਇਸ ਨੂੰ ਪਾਉਂਦੇ ਤਾਂ ਵੀ ਇਹ ਬਹੁਤ ਹੀ ਵਧੀਆ ਗੁੜ ਆਪਣਾ ਬਣਿਆ ਸੀ ਤੇ ਇਸ ਦਾ ਘੋਲ ਵੀ ਬਹੁਤ ਹੀ ਵਧੀਆ ਬਣਿਆ ਹੈ। ਹੁਣ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਗੁੜ ਵਾਲਾ ਪਾਣੀ ਆਟੇ ਦੇ ਵਿੱਚ ਪਾ ਕੇ ਇਸ ਨੂੰ ਆਪਾਂ ਹੱਥਾਂ ਦੇ ਨਾਲ ਹੀ ਮਿਕਸ ਕਰਾਂਗੇ। ਹੱਥਾਂ ਦੇ ਨਾਲ ਮਿਕਸ ਕਰਨ ਦੇ ਨਾਲ ਇਹ ਬਹੁਤ ਹੀ ਜ਼ਿਆਦਾ ਵਧੀਆ ਘੋਲ ਬਣ ਕੇ ਤਿਆਰ ਹੁੰਦਾ ਹੈ ਤੇ ਬਿਲਕੁਲ ਆਪਣਾ ਟ੍ਰੈਡੀਸ਼ਨਲ ਤਰੀਕਾ ਹੈ। ਇਸੇ ਤਰ੍ਹਾਂ ਹੀ ਆਪਣੀਆਂ ਨਾਨੀਆਂ ਦਾਦੀਆਂ ਹੱਥਾਂ ਦੇ ਨਾਲ ਹੀ ਘੋਲ ਤਿਆਰ ਕਰਦੀਆਂ ਸਨ। ਇਹ ਘੋਲ ਆਪਾਂ ਤੌੜੀ ਦੇ ਵਿੱਚ ਵੀ ਤਿਆਰ ਕਰ ਸਕਦੇ ਹਾਂ। ਇਹ ਆਪਾਂ ਥੋੜ੍ਹਾ ਥੋੜ੍ਹਾ ਗੁੜ ਵਾਲਾ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰੀ ਜਾਵਾਂਗੇ, ਤਾਂ ਕਿ ਇਸ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਗੰਢ ਨਾ ਵੱਜੇ।
ਇਸ ਤਰ੍ਹਾਂ ਤੁਸੀਂ ਥੋੜਾ ਥੋੜਾ ਪਾਣੀ ਹੀ ਐਡ ਕਰਨਾ ਹੈ। ਜੇਕਰ ਇੱਕੇ ਵਾਰੀ ਆਪਾਂ ਸਾਰਾ ਪਾਣੀ ਐਡ ਕਰ ਲਿਆ ਤਾਂ ਇਸ ਦੇ ਵਿੱਚ ਗੰਢਾਂ ਬੱਝ ਜਾਣਗੀਆਂ ਤੇ ਫਿਰ ਇਸ ਨੂੰ ਮਿਕਸ ਕਰਨਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ। ਇਹ ਦੇਖੋ, ਹੱਥਾਂ ਦੇ ਨਾਲ ਜਿੰਨਾ ਵਧੀਆ ਘੋਲ ਤਿਆਰ ਹੁੰਦਾ ਹੈ, ਆਪਾਂ ਕਿਸੇ ਵੀ ਕੜਛੀ ਜਾਂ ਕਿਸੇ ਹੋਰ ਚੀਜ਼ ਦੇ ਨਾਲ ਇਹਨੂੰ ਤਿਆਰ ਨਹੀਂ ਕਰ ਸਕਦੇ। ਪਰ ਤੁਸੀਂ ਇੱਥੇ ਇਹ ਜ਼ਰੂਰ ਧਿਆਨ ਰੱਖਣਾ ਹੈ ਕਿ ਤੁਹਾਡੇ ਹੱਥ ਤੇ ਬਾਹਾਂ ਬਿਲਕੁਲ ਸਾਫ਼ ਹੋਣੀਆਂ ਚਾਹੀਦੀਆਂ ਹਨ। ਇਹ ਦੇਖੋ, ਆਪਾਂ ਘੋਲ ਬਿਲਕੁਲ ਰੈਡੀ ਕਰ ਲਿਆ ਹੈ। ਇਸ ਦੀ ਕੰਸਿਸਟੈਂਸੀ ਇੰਨੀ ਕੁ ਹੀ ਹੋਣੀ ਚਾਹੀਦੀ ਹੈ। ਹੁਣ ਆਪਾਂ ਇਸ ਨੂੰ ਕਵਰ ਕਰਕੇ ਰੱਖ ਦਵਾਂਗੇ। ਜਦੋਂ ਆਪਾਂ ਪੂੜੇ ਪਕਾਉਣ ਲੱਗੇ ਤਾਂ ਜੇਕਰ ਆਪਾਂ ਨੂੰ ਲੱਗਾ ਕਿ ਥਿੱਕ ਹੋ ਗਿਆ ਹੈ ਤੇ ਇਸ ਦੇ ਵਿੱਚ ਆਪਾਂ ਥੋੜਾ ਪਾਣੀ ਐਡ ਕਰ ਲਵਾਂਗੇ। ਹੁਣ ਆਪਾਂ ਖੀਰ ਚੈੱਕ ਕਰਦੇ ਹਾਂ। ਇਹ ਦੇਖੋ, ਖੀਰ ਵੀ ਤਕਰੀਬਨ ਆਪਣੀ ਬਣ ਕੇ ਰੈਡੀ ਹੋ ਚੁੱਕੀ ਹੈ। ਆਪਾਂ ਜਦੋਂ ਸਾਰਾ ਘੋਲ ਤਿਆਰ ਕਰ ਰਹੇ ਸੀ ਤਾਂ ਵਿੱਚੋਂ ਵਿੱਚ ਖੀਰ ਨੂੰ ਆਪਾਂ ਹਿਲਾਉਂਦੇ ਰਹੇ ਹਾਂ। ਤੁਸੀਂ ਵੀ ਧਿਆਨ ਨਾਲ ਇਸ ਨੂੰ ਹਿਲਾਈ ਜਾਣਾ ਹੈ। ਹੁਣ ਇਸ ਦੇ ਵਿੱਚ ਆਪਾਂ ਕੁਝ ਡਰਾਈ ਫਰੂਟ ਐਡ ਕਰ ਦਿੱਤੇ ਹਨ ਤੇ ਹੁਣ ਸਵਾਦ ਦੇ ਅਨੁਸਾਰ ਇਸ ਦੇ ਵਿੱਚ ਆਪਾਂ ਖੰਡ ਐਡ ਕਰ ਦਵਾਂਗੇ। ਕਈ ਲੋਕ ਤਾਂ ਜ਼ਿਆਦਾਤਰ ਪੂੜਿਆਂ ਦੇ ਨਾਲ ਫਿੱਕੀ ਖੀਰ ਹੀ ਖਾਂਦੇ ਹਨ, ਪਰ ਮੈਂ ਇਸ ਦੇ ਵਿੱਚ ਖੰਡ ਐਡ ਕਰਦੀ ਹਾਂ। ਬੱਚੇ ਫਿੱਕੀ ਖੀਰ ਪਸੰਦ ਨਹੀਂ ਕਰਦੇ, ਇਸ ਲਈ ਥੋੜੀ ਮੈਂ ਖੰਡ ਪਾ ਲੈਂਦੀ ਹਾਂ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਆਪਣੀ ਖੀਰ ਬਣ ਕੇ ਰੈਡੀ ਹੈ। ਚਲੋ ਹੁਣ ਆਪਾਂ ਚੁੱਲ੍ਹੇ ਤੇ ਜਾਂਦੇ ਹਾਂ ਤੇ ਉੱਥੇ ਆਪਾਂ ਆਪਣੇ ਪੂੜੇ ਤਿਆਰ ਕਰਦੇ ਹਾਂ। ਇੱਥੇ ਆਪਾਂ ਚੁੱਲ੍ਹੇ ਦੇ ਵਿੱਚ ਅੱਗ ਬਾਲ ਲਈ ਹੈ ਤੇ ਸਾਰਾ ਸਮਾਨ ਆਪਾਂ ਆਪਣੇ ਚੁੱਲ੍ਹੇ ਦੇ ਲਾਗੇ ਰੱਖ ਲਿਆ ਹੈ। ਅੱਜ ਬਾਰਿਸ਼ ਬਹੁਤ ਜ਼ਿਆਦਾ ਸਵੇਰ ਤੋਂ ਹੋ ਰਹੀ ਸੀ। ਥੋੜੀ ਬਾਰਿਸ਼ ਘੱਟ ਹੋਈ ਤਾਂ ਫਿਰ ਆਪਾਂ ਚੁੱਲ੍ਹੇ ਤੇ ਪੂੜੇ ਤਿਆਰ ਕੀਤੇ ਹਨ। ਇੱਥੇ ਆਪਾਂ ਥੋੜੀ ਜਿਹੀ ਇਸ ਦੇ ਵਿੱਚ ਸੌਂਫ ਤੇ ਅਜਵਾਇਣ ਐਡ ਕਰ ਲਵਾਂਗੇ ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਦੇਖੋ, ਤਵਾ ਆਪਣਾ ਗਰਮ ਹੋ ਚੁੱਕਾ ਹੈ। ਜਿਹੜਾ ਆਪਾਂ ਸਰੋਂ ਦਾ ਤੇਲ ਲਿਆ ਸੀ ਤੇ ਜਿਹੜੀ ਆਪਾਂ ਇੱਕ ਡੰਡੇ ਦੇ ਉੱਪਰ ਕੱਪੜਾ ਬੰਨ੍ਹਿਆ ਸੀ, ਉਸ ਦੇ ਨਾਲ ਆਪਾਂ ਸਾਰੇ ਤਵੇ ਦੇ ਉੱਪਰ ਸਰੋਂ ਦਾ ਤੇਲ ਲਗਾ ਦਵਾਂਗੇ। ਤੇ ਹੁਣ ਇੱਕ ਕੌਲੀ ਦੇ ਵਿੱਚ ਆਪਾਂ ਥੋੜਾ ਜਿਹਾ ਘੋਲ ਲਵਾਂਗੇ ਤੇ ਉਸ ਨੂੰ ਤਵੇ ਦੇ ਉੱਤੇ ਇਸ ਤਰ੍ਹਾਂ ਫੈਲਾ ਦਵਾਂਗੇ। ਹੁਣ ਜਿਹੜਾ ਆਪਾਂ ਪਿੱਪਲ ਦਾ ਪੱਤਾ ਲਿਆ ਸੀ, ਉਸ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਇਸ ਦੇ ਨਾਲ ਆਪਾਂ ਆਪਣੇ ਪੂੜੇ ਨੂੰ ਫੈਲਾਵਾਂਗੇ। ਇਹ ਬਿਲਕੁਲ ਆਪਣਾ ਟ੍ਰੈਡੀਸ਼ਨਲ ਤਰੀਕਾ ਹੈ, ਜਿਸ ਤਰ੍ਹਾਂ ਪਹਿਲੇ ਸਮਿਆਂ ਦੇ ਵਿੱਚ ਪੂੜੇ ਤਿਆਰ ਕੀਤੇ ਜਾਂਦੇ ਸਨ, ਸੇਮ ਉਸੇ ਤਰ੍ਹਾਂ ਹੀ ਮੈਂ ਤੁਹਾਡੇ ਨਾਲ ਇਹ ਪੂੜੇ ਤਿਆਰ ਕਰਕੇ ਦਿਖਾ ਰਹੀ ਹਾਂ। ਇਹ ਦੇਖੋ, ਆਪਣਾ ਪੂੜਾ ਕਿੰਨਾ ਵਧੀਆ ਇਸ ਦੇ ਨਾਲ ਸੈੱਟ ਹੋ ਚੁੱਕਾ ਹੈ।
ਹੁਣ ਆਪਾਂ ਇਸ ਨੂੰ ਥੋੜੇ ਟਾਈਮ ਦੇ ਲਈ ਇਸ ਸਾਈਡ ਤੋਂ ਪੱਕਣ ਦਵਾਂਗੇ। ਜਦੋਂ ਥੋੜਾ ਜਿਹਾ ਆਪਣਾ ਪੂੜਾ ਪੱਕ ਗਿਆ ਤਾਂ ਇਸ ਦੇ ਸਾਰੀ ਸਾਈਡਾਂ ਦੇ ਉੱਪਰ ਆਪਾਂ ਇੱਕ ਵਾਰੀ ਫਿਰ ਤੇਲ ਅਪਲਾਈ ਕਰਾਂਗੇ। ਹੁਣ ਆਪਾਂ ਕੰਢਿਆਂ ਤੋਂ ਥੋੜਾ ਥੋੜਾ ਪੂੜੇ ਨੂੰ ਹਿਲਾਉਂਦੇ ਹੋਏ ਹਲਕੇ ਹੱਥਾਂ ਦੇ ਨਾਲ ਇਸ ਨੂੰ ਪਲਟ ਦਵਾਂਗੇ। ਇੱਥੇ ਆਪਣਾ ਪੂੜਾ ਇੱਕ ਸਾਈਡ ਤੋਂ ਥੋੜਾ ਜਿਹਾ ਜਲਿਆ ਹੈ, ਕਿਉਂਕਿ ਪਹਿਲਾ ਆਪਣਾ ਪੂੜਾ ਸੀ ਤੇ ਤਵਾ ਆਪਣਾ ਥੋੜਾ ਜਿਹਾ ਗਰਮ ਜ਼ਿਆਦਾ ਹੋ ਚੁੱਕਾ ਸੀ, ਇਸ ਲਈ ਇਹ ਥੋੜਾ ਜਿਹਾ ਜਲ ਗਿਆ। ਹੁਣ ਇਸ ਨੂੰ ਆਪਾਂ ਇਸ ਤਰ੍ਹਾਂ ਪਲਟਦੇ ਹੋਏ ਦੋਨਾਂ ਸਾਈਡਾਂ ਤੋਂ ਪੂੜੇ ਨੂੰ ਪਕਾ ਲਵਾਂਗੇ। ਇਹ ਦੇਖੋ ਜੀ, ਆਪਣਾ ਕਿੰਨਾ ਵਧੀਆ ਪੂੜਾ ਬਣ ਕੇ ਰੈਡੀ ਹੋ ਚੁੱਕਾ ਹੈ। ਹੁਣ ਇਸੇ ਤਰ੍ਹਾਂ ਆਪਾਂ ਸਾਰੇ ਪੂੜੇ ਪਕਾ ਲਵਾਂਗੇ। ਇੱਥੇ ਆਪਣੇ ਚੁੱਲ੍ਹੇ ਦੀ ਹਾਲਤ ਥੋੜੀ ਜੀ ਖਰਾਬ ਹੈ, ਤੁਸੀਂ ਇਸ ਨੂੰ ਇਗਨੋਰ ਕਰਿਓ, ਕਿਉਂਕਿ ਆਪਾਂ ਬਹੁਤ ਘੱਟ ਇੱਥੇ ਚੁੱਲ੍ਹਾ ਯੂਜ਼ ਕਰਦੇ ਹਾਂ। ਅੱਜ ਆਪਾਂ ਪੂੜੇ ਤਿਆਰ ਕਰਨੇ ਸਨ ਤੇ ਇਸ ਲਈ ਮੈਂ ਇਸ ਨੂੰ ਯੂਜ਼ ਕੀਤਾ ਹੈ। ਮੈਂ ਤੁਹਾਨੂੰ ਇੱਥੇ ਦੋ ਤੋਂ ਤਿੰਨ ਪੂੜੇ ਪਕਾ ਕੇ ਦਿਖਾਵਾਂਗੀ। ਤੇ ਇਹ ਦੇਖਿਓ ਤੁਸੀਂ, ਆਪਣਾ ਲੋਹੇ ਦੇ ਤਵੇ ਦੇ ਉੱਤੇ ਆਪਾਂ ਪੂੜੇ ਪਕਾ ਰਹੇ ਹਾਂ ਤੇ ਬਿਲਕੁਲ ਵੀ ਆਪਣੇ ਤਵੇ ਦੇ ਨਾਲ ਨਹੀਂ ਚਿਪਕਦੇ ਤੇ ਬਹੁਤ ਹੀ ਵਧੀਆ ਢੰਗ ਦੇ ਨਾਲ ਆਪਣੇ ਪੂੜੇ ਪੱਕ ਕੇ ਤਿਆਰ ਹੋਏ ਹਨ। ਆਪਾਂ ਸਾਰੇ ਪੂੜੇ ਬਿਲਕੁਲ ਤੁਹਾਡੇ ਸਾਹਮਣੇ ਤਿਆਰ ਕਰ ਰਹੇ ਹਾਂ। ਆਪਾਂ ਇੱਥੇ ਬਿਲਕੁਲ ਵੀ ਵੀਡੀਓ ਸਕਿਪ ਨਹੀਂ ਕੀਤੀ ਕਿ ਤੁਹਾਨੂੰ ਇਹ ਪਤਾ ਲੱਗੇ ਕਿ ਆਪਣੇ ਲੋਹੇ ਦੇ ਤਵੇ ਦੇ ਉੱਤੇ ਵੀ ਪੂੜੇ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਹਨ। ਇਹ ਦੇਖੋ ਜੀ, ਇਹ ਪੂੜਾ ਕਿੰਨਾ ਵਧੀਆ ਆਪਣਾ ਬਣ ਕੇ ਤਿਆਰ ਹੋਇਆ ਹੈ ਤੇ ਬਿਲਕੁਲ ਵੀ ਨਾ ਸੜਿਆ ਹੈ ਤੇ ਨਾ ਹੀ ਇਹ ਤਵੇ ਦੇ ਨਾਲ ਚਿਪਕਿਆ ਹੈ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਹਨ ਤੇ ਸਾਉਣ ਦੇ ਮਹੀਨੇ ਦੀ ਇਹ ਸਪੈਸ਼ਲ ਡਿਸ਼ ਹੈ। ਆਪਣੇ ਪੰਜਾਬ ਦੇ ਵਿੱਚ ਤਾਂ ਸਪੈਸ਼ਲ ਗੁੜ ਦੇ ਪੂੜੇ ਤੇ ਖੀਰ ਬਣਾਈ ਜਾਂਦੀ ਹੈ ਸਾਉਣ ਦੇ ਮਹੀਨੇ ਦੇ ਵਿੱਚ। ਤੁਸੀਂ ਵੀ ਜ਼ਰੂਰ ਇਸ ਨੂੰ ਬਣਾਇਓ, ਖਾਇਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਰੈਸਪੀਜ਼ ਕਿੱਦਾਂ ਦੀਆਂ ਲੱਗਦੀਆਂ ਹਨ। ਆ ਦੇਖੋ ਜੀ, ਹੁਣ ਆਪਣੇ ਸਾਰੇ ਪੂੜੇ ਬਹੁਤ ਹੀ ਵਧੀਆ ਢੰਗ ਨਾਲ ਤਿਆਰ ਹੋਏ ਹਨ, ਕਿਉਂਕਿ ਹੁਣ ਆਪਣੀ ਅੱਗ ਦਾ ਬੈਲੈਂਸ ਬਹੁਤ ਹੀ ਵਧੀਆ ਬਣ ਚੁੱਕਾ ਹੈ ਤੇ ਤਵਾ ਆਪਣਾ ਬਿਲਕੁਲ ਵਧੀਆ ਗਰਮ ਹੋਇਆ ਹੈ।
ਹੁਣ ਆਪਾਂ ਸਾਰੇ ਪੂੜੇ ਬਣਾ ਲਏ ਹਨ। ਹੁਣ ਆਪਾਂ ਇਸ ਦੀ ਥਾਲੀ ਤਿਆਰ ਕਰਾਂਗੇ। ਇਹ ਦੇਖੋ, ਆਪਣੀ ਖੀਰ ਵੀ ਬਹੁਤ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਆਪਾਂ ਪੂੜੇ ਵੀ ਸਾਰੇ ਤਿਆਰ ਕਰ ਲਏ ਹਨ। ਕਿੰਨੇ ਵਧੀਆ ਆਪਣੇ ਪੂੜੇ ਬਣ ਕੇ ਤਿਆਰ ਹੋਏ ਹਨ। ਆਪਾਂ ਪੰਜ ਪੰਜ, ਛੇ ਛੇ ਪੂੜੇ ਇਕੱਠੇ ਕਰਕੇ ਇਹਨਾਂ ਨੂੰ ਫੋਲਡ ਕਰਕੇ ਰੱਖੀ ਗਏ ਹਾਂ। ਇਸੇ ਤਰ੍ਹਾਂ ਹੀ ਪਹਿਲੇ ਸਮਿਆਂ ਦੇ ਵਿੱਚ ਆਪਣੀਆਂ ਨਾਨੀਆਂ ਦਾਦੀਆਂ ਕਰਦੀਆਂ ਸਨ, ਆਪਾਂ ਸੇਮ ਉਹੀ ਪ੍ਰੋਸੈਸ ਕੀਤਾ ਹੈ। ਹੁਣ ਆਪਾਂ ਇੱਕ ਕੈਂ ਦਾ ਕੌਲ ਲਵਾਂਗੇ, ਉਸ ਦੇ ਵਿੱਚ ਆਪਾਂ ਪਹਿਲਾਂ ਖੀਰ ਨੂੰ ਪਾ ਲਵਾਂਗੇ। ਇਹ ਦੇਖੋ, ਆਪਣੀ ਖੀਰ ਕਿੰਨੀ ਵਧੀਆ ਕਰੀਮੀ ਬਣ ਕੇ ਤਿਆਰ ਹੋਈ ਹੈ। ਤੇ ਹੁਣ ਆਪਾਂ ਸਾਰੇ ਪੂੜੇ ਇਸ ਤਰ੍ਹਾਂ ਕਰਕੇ ਸੈੱਟ ਕਰਕੇ ਰੱਖ ਲਵਾਂਗੇ। ਆਪਾਂ ਖੀਰ ਦੇ ਉੱਪਰ ਕੁਝ ਡਰਾਈ ਫਰੂਟ ਪਾ ਦੇਵਾਂਗੇ। ਇਹ ਦੇਖੋ, ਆਪਣੇ ਖੀਰ ਪੂੜੇ ਬਣ ਕੇ ਰੈਡੀ ਹੋ ਚੁੱਕੇ ਹਨ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ, ਤਾਂ ਕਿ ਮੇਰੀ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ ਜੀ, ਕਿੰਨੇ ਵਧੀਆ ਆਪਣੇ ਪੂੜੇ ਬਣ ਕੇ ਤਿਆਰ ਹੋ ਚੁੱਕੇ ਹਨ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਦੇਖੋ, ਕਿੰਨੇ ਸੌਫਟ ਤੇ ਕਿੰਨੇ ਮੁਲਾਇਮ ਪੂੜੇ ਬਣੇ ਹਨ। ਲਓ ਜੀ, ਤੁਸੀਂ ਵੀ ਬਣਾਇਓ, ਖਾਇਓ ਤੇ ਇੰਜੋਏ ਕਰਿਓ। ਆਪਾਂ ਸਭ ਤੋਂ ਪਹਿਲਾਂ ਪੂੜੇ ਬਣਾ ਕੇ ਪੰਛੀਆਂ ਨੂੰ ਪਾਉਂਦੇ ਹਾਂ। ਇਹ ਆਪਾਂ ਪੰਛੀਆਂ ਨੂੰ ਪਾ ਦਿੱਤੇ ਆ, ਫਿਰ ਆਪਾਂ ਖਾਂਦੇ ਹਾਂ। ਹੁਣ ਆਪਾਂ ਮਿਲਾਂਗੇ ਨੈਕਸਟ ਵੀਡੀਓ ਵਿੱਚ। ਧੰਨਵਾਦ।